ਟਾਈਮ ਤੇ ਹਾਲਾਤ ਕੀ ਨੇ?
ਸਭ ਤੋਂ ਪਹਿਲਾਂ ਤਾਂ ਜੀ ਇਹ ਵਿਜ਼ਿਟ ਇਸ ਵਾਸਤੇ ਹੀ ਕੀਤੀ ਹੈ, ਵੈਸੇ ਤਾਂ ਆਲਮੋਸਟ ਇਹ ਸੈਕਿੰਡ ਰਾਊਂਡ ਆਫ ਵਿਜ਼ਿਟਸ ਹੈ ਜਿਹੜਾ ਅਸੀਂ ਹੈੱਡ ਤੇ ਪਿੰਡਾਂ ਵੱਲ ਕਰ ਰਹੇ ਹਾਂ। ਇਹ ਵਿਜ਼ਿਟ ਦਾ ਮੰਤਵ ਇਹੀ ਹੈ ਕਿ ਕੋਈ ਵੀ ਪੈਨਿਕ ਦੀ ਲੋੜ ਨਹੀਂ ਹੈ, ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈ। ਤੇ ਹਾਲ ਦੀ ਘੜੀ ਜਿਵੇਂ ਪਿੱਛੇ ਬਾਰਿਸ਼ਾਂ ਹੋ ਰਹੀ ਹੈ, ਥੋੜ੍ਹਾ ਪਾਣੀ ਦਾ ਲੈਵਲ ਵਧਿਆ ਜ਼ਰੂਰ ਹੈ, ਬਟ ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਨਹੀਂ ਹੈ। ਤੁਸੀਂ ਵੀ ਸਾਰੇ ਰਸਤੇ 'ਚ ਦੇਖਿਆ ਹੈ ਕਿ ਫਸਲ ਹਜੇ ਖੜ੍ਹੀ ਹੋਈ ਹੈ ਅਤੇ ਕੋਈ ਇਹੋ ਜਿਹੇ ਨੁਕਸਾਨ ਵਾਲੀ ਗੱਲ ਨਹੀਂ ਹੈ। ਡਰੇਨੇਜ ਡਿਪਾਰਟਮੈਂਟ ਦੇ ਏਸੀ ਸਾਹਿਬ, ਐਸੀ ਇਰੀਗੇਸ਼ਨ ਵੀ ਸਾਡੇ ਨਾਲ ਹੈ, ਤਾਂ ਜੋ ਥੋੜ੍ਹੀ ਟੈਕਨੀਕਲ ਜਿਹੜੀ ਉਹਨਾਂ ਦੀ ਐਕਸਪਰਟੀਜ਼ ਉਹ ਵੀ ਸਾਨੂੰ ਮਿਲ ਸਕੇ। ਤਾਂ ਹਾਲ ਦੀ ਘੜੀ ਸਿਚੁਏਸ਼ਨ ਅੰਡਰ ਕੰਟਰੋਲ ਹੈ।
ਮੈਮ, ਜੇ ਪਿਛਲੇ ਦਿਨਾਂ 'ਚ ਵੇਖਿਆ ਜਾਵੇ, ਜਿਹੜੇ ਲੋਕਾਂ ਨੇ ਆਰਜੀ ਬੰਨ ਜਿਹੜੇ ਬਣਾਏ ਨੇ, ਉਹ ਕਾਫੀ ਦਿੱਕਤਾਂ ਜਿਹੜੀਆਂ ਪੇਸ਼ ਕਰਦੇ ਆ, ਮਤਲਬ ਕਿ ਉਹਨਾਂ ਨੇ ਦਰਿਆ ਦੇ ਵਿੱਚ ਹੀ ਆਰਜੀ ਬੰਨ ਬਣਾਏ ਹੋਏ ਆ, ਤੇ ਉਹਨਾਂ ਨੂੰ ਜਿਹੜਾ ਪਹਿਲਾਂ ਡਿਮੋਲਿਸ਼ ਕਰਨ ਵਾਸਤੇ ਕਿਉਂ ਨਹੀਂ ਯਤਨ ਕੀਤੇ ਗਏ? ਜੇ ਹੁਣ ਜੇ ਉਹਨਾਂ ਦਾ ਨੁਕਸਾਨ ਹੁੰਦਾ ਤੇ ਫਿਰ ਉਹ ਪ੍ਰਸ਼ਾਸਨ ਤੇ ਬਲੇਮ ਕਰਦੇ ਆ।
ਜੀ, ਸੈਂਸਿਟਾਈਜ਼ ਤਾਂ ਹਮੇਸ਼ਾ ਕੀਤਾ ਜਾਂਦਾ ਹੈ, ਡਿਪਾਰਟਮੈਂਟ ਵੱਲੋਂ ਹਮੇਸ਼ਾ ਸੈਂਸਿਟਾਈਜ਼ ਕੀਤਾ ਜਾਂਦਾ ਹੈ। ਜਿਹੜਾ ਤੁਸੀਂ I think ਗੱਲ ਕਰ ਰਹੇ ਹੋ, ਬਸਤੀ ਰਾਮ ਲਾਲ ਦੀ ਗੱਲ ਕਰ ਰਹੇ ਹੋ, ਉੱਥੇ ਜਿਹੜਾ ਸਾਡਾ ਮੇਨ ਬੰਦ ਹੈ ਡਰੇਨੇਜ ਡਿਪਾਰਟਮੈਂਟ ਦਾ, ਉਹ ਬਿਲਕੁਲ ਇੰਟੈਕਟ ਹੈ।
ਜੀ।
ਕਈ ਵਾਰੀ ਬਹੁਤ ਜ਼ਿਆਦਾ ਸੈਂਸਿਟਾਈਜ਼ ਕਰਨ ਅਤੇ ਓਰੀਐਂਟੇਸ਼ਨ ਤੋਂ ਬਾਅਦ ਵੀ ਲੋਕਾਂ ਨੂੰ ਲੱਗਦਾ ਹੈ ਕਿ ਐਕਸੈਸ ਕਰਨ ਲਈ ਉਹਨਾਂ ਨੂੰ ਜ਼ਿਆਦਾ ਕਨਵੀਨੀਐਂਟ ਪੈਂਦਾ ਹੈ ਤਾਂ ਬਣਾ ਲੈਂਦੇ ਹੁੰਦੇ ਆ, ਬਟ ਉਹਦੇ ਲਈ ਵੀ ਅਸੀਂ ਪੂਰੇ ਮੁਸਤੈਦ ਹਾਂ। ਜਦੋਂ ਪਿੱਛੇ ਵੀ ਥੋੜ੍ਹਾ ਪਾਣੀ ਦਾ ਬਹਾਵ ਤੇਜ਼ ਹੋਇਆ ਸੀ ਅਤੇ ਉੱਥੇ ਆਪਣਾ ਲੱਗਿਆ ਸੀ ਕਿ ਪਾਣੀ ਉਹਨੂੰ ਕੱਟ ਰਿਹਾ, ਤਾਂ ਮੌਕੇ 'ਤੇ ਐਸ ਡੀ ਐਮ ਸਾਹਿਬ ਅਤੇ ਡਰੇਨੇਜ ਡਿਪਾਰਟਮੈਂਟ ਨੇ ਜਾ ਕੇ ਇਮੀਡੀਏਟਲੀ ਆਪਣੇ ਉੱਥੇ ਗੱਟਾਂ ਰਾਹੀਂ ਇਮੀਡੀਏਟ ਰਿਲੀਫ ਪ੍ਰੋਵਾਈਡ ਕਰਾਇਆ ਸੀ। ਤਾਂ ਸਾਡੀ ਤਾਂ ਇਹੀ ਅਪੀਲ ਹੈ ਕਿ ਜੀ ਲੋਕੀ ਵੀ ਥੋੜ੍ਹਾ ਜਿਹਾ ਜਿਹੜੀ ਵੀ ਪ੍ਰਸ਼ਾਸਨ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਥੋੜ੍ਹੀ ਓਰੀਐਂਟੇਸ਼ਨ ਦਿੱਤੀ ਜਾਂਦੀ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਲੈਣ, ਅਤੇ ਬਾਕੀ ਅਸੀਂ ਬਿਲਕੁਲ ਨਾਲ ਨੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਇੱਕ ਜਣ ਮੈਮ ਅੱਜ ਦੇਖਣ ਮਿਲਿਆ ਵੀ ਅੱਜ ਜਿਹੜਾ ਪਾਣੀ ਦਾ ਸਤਰ ਵੱਧਦਾ ਪਿਆ ਜਿਹੜਾ, ਉਹਨੂੰ ਲੈ ਕੇ ਤੇ ਮਤਲਬ ਕਿ ਲੋਕਾਂ ਦੇ ਵਿੱਚ ਥੋੜ੍ਹਾ ਡਰ ਜਿਹਾ ਦੇਖਣ ਨੂੰ ਜੋ ਮਿਲਦਾ ਪਿਆ।
ਨਹੀਂ, ਬਿਲਕੁਲ ਜੀ, ਇਹ ਵਿਜ਼ਿਟ ਦਾ ਮੰਤਵ ਇਹੀ ਹੈ, ਮੈਂ ਫਿਰ ਦੁਬਾਰਾ ਰੀਟਰੇਟ ਕਰ ਦਿੰਦੀ, ਵਿਜ਼ਿਟ ਦਾ ਮੰਤਵ ਇਹੀ ਹੈ ਕਿ ਅਸੀਂ ਹੁਣ ਸਾਰੇ ਡਿਪਾਰਟਮੈਂਟਸ ਨਾਲ ਇੱਥੇ ਆਏ ਹਾਂ ਅਤੇ ਵਿਜ਼ਿਟ ਦਾ ਮੰਤਵ ਇਹੀ ਹੈ, ਬੀ ਐਸ ਐਫ ਦੇ ਮੁਲਾਜ਼ਮ, ਬੀ ਐਸ ਐਫ ਦੇ ਆਫਿਸਰ ਸਾਹਿਬਾਨ ਵੀ ਇੱਥੇ ਹੈ, ਅਤੇ ਇਹੀ ਹੈ ਕਿ ਜੀ ਅਸੀਂ ਬਿਲਕੁਲ ਵਿਜਲ ਮੇਨਟੇਨ ਰੱਖੇ ਹੋਏ ਹਾਂ, ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਹੈ ਨਹੀਂ, ਪੈਨਿਕ ਵਾਲੀ ਗੱਲ ਹੈ ਨਹੀਂ। ਜਿਵੇਂ ਹੀ ਸਾਨੂੰ ਕੁਛ ਲੱਗਦਾ, ਅਸੀਂ due information well in advance ਜਿਹੜੀ ਹੈ ਉਹ ਲੋਕਾਂ ਤੱਕ ਮੁਹੱਈਆ ਕਰਾਉਣਗੇ, ਅਤੇ ਕੋਈ ਵੀ ਮਿਸ ਇਨਫੋਰਮੇਸ਼ਨ, ਫੋਲਸ ਇਨਫੋਰਮੇਸ਼ਨ ਜਿਹੜੀ ਹੈ ਉਸ ਤੋਂ ਗੁਰੇਜ਼ ਕਰੋ, ਉਸ ਤੋਂ ਦੂਰ ਰਹੋ। ਅਤੇ ਕੁਛ ਵੀ ਰਹਿੰਦਾ, ਸਾਡੇ ਫਲੱਡ ਕੰਟਰੋਲ ਰੂਮਸ ਵੀ ਐਕਟਿਵ ਹੈ, ਸਾਡੇ ਐਸ ਡੀ ਐਮ ਸਾਹਿਬਾਨ, ਸਾਡੇ ਇੱਥੇ ਰੂਰਲ ਡਿਪਾਰਟਮੈਂਟ ਦੇ ਜਿਹੜੇ ਆਫਿਸਰਸ ਹੈ, ਡਰੇਨੇਜ ਡਿਪਾਰਟਮੈਂਟ ਦੇ ਆਫਿਸਰਸ ਹੈ, ਉਹ ਕਨਸਟੈਂਟਲੀ ਇੱਥੇ ਫੀਲਡ 'ਤੇ ਮੁਸਤੈਦ ਹਨ। ਅਤੇ ਕੁਛ ਵੀ ਹੈ ਤਾਂ ਪਲੀਜ਼ ਪ੍ਰਸ਼ਾਸਨ ਨਾਲ ਗੱਲ ਕਰੋ ਅਤੇ ਆਪਣਾ ਮਿਸ ਇਨਫੋਰਮੇਸ਼ਨ।